ਘਰ 'ਚ ਛਾਇਆ ਮਾਤਮ ਤੇ ਇੱਧਰ ਹਸਪਤਾਲ ਬਾਹਰ ਸਹਿਮੇ ਹੋਏ ਲੋਕ। ਇਹ ਦੋ ਤਸਵੀਰਾਂ Sonipat ਅਤੇ Panipat ਦੀਆਂ ਨੇ। ਜ਼ਹਿਰੀਲੀ ਸ਼ਰਾਬ ਪੀਣ ਦੇ ਨਾਲ ਅਠਾਈ ਤੋਂ ਵੱਧ ਲੋਕ ਇੱਥੇ ਮਾਰੇ ਜਾ ਚੁੱਕੇ ਹੈ। ਇਹ ਘਟਨਾ ਤਿੰਨ ਦਿਨ ਦੇ ਅੰਦਰ ਅੰਦਰ ਵਾਪਰੀ ਹੈ। ਹਾਲਾਂਕਿ ਇਹ ਗਿਣਤੀ ਵੱਧ ਵੀ ਸਕਦੀ ਹੈ ਕਿਉਂਕਿ ਕਈ ਲੋਕ ਜ਼ੇਰੇ ਇਲਾਜ ਨੇ। ਇਹ ਤਸਵੀਰ ਰਿਟਾਇਰ ਸੀਆਰਪੀਐਫ ਜਵਾਨ ਦੀ ਹੈ। ਪਰਿਵਾਰ ਮੁਤਾਬਕ ਇਹਨਾਂ ਦੀ ਮੌਤ ਸ਼ਰਾਬ ਪੀਣ ਤੋਂ ਬਾਅਦ ਹੋਈ ਹੈ। Sonipat 'ਚ ਪਿਛਲੇ ਤਿੰਨ ਦਿਨਾਂ ਅੰਦਰ ਅੰਦਰ ਬਾਈ ਲੋਕਾਂ ਦੀ ਮੌਤ ਹੋ ਚੁੱਕੀ ਹੈ। ਇਹਨਾਂ ਲੋਕਾਂ ਨੇ ਮੰਗਲਵਾਰ ਸ਼ਾਮ ਨੂੰ ਸ਼ਰਾਬ ਪੀਤੀ ਸੀ। ਬੁੱਧਵਾਰ ਨੂੰ ਇਹਨਾਂ ਦੀ ਤਬੀਅਤ ਅਚਾਨਕ ਖਰਾਬ ਹੋ ਗਈ। ਸਾਰਿਆਂ ਨੂੰ ਪੇਟ ਵਿੱਚ ਜਲਨ ਅਤੇ ਸਾਹ ਲੈਣ ਦੇ ਵਿੱਚ ਦਿੱਕਤ ਮਹਿਸੂਸ ਹੋ ਰਹੀ ਸੀ, ਜਿਸ ਤੋਂ ਬਾਅਦ ਪਰਿਵਾਰ ਵਾਲਿਆਂ ਨੇ ਇਹਨਾਂ ਨੂੰ ਹਸਪਤਾਲ 'ਚ ਦਾਖਲ ਕਰਵਾਇਆ। ਬੁੱਧਵਾਰ ਨੂੰ ਚਾਰ ਜਣਿਆਂ ਦੀ ਦੇਰ ਰਾਤ ਮੌਤ ਹੋ ਗਈ। ਮ੍ਰਿਤਕਾਂ ਦਾ ਅੰਤਿਮ ਸੰਸਕਾਰ ਕਰਨ ਦੇ ਲਈ ਪਰਿਵਾਰ ਵਾਲੇ ਇਹਨਾਂ ਨੂੰ ਸ਼ਮਸ਼ਾਨ ਘਾਟ ਲੈ ਕੇ ਪਹੁੰਚੇ। ਇਸ ਦੀ ਸੂਚਨਾ ਪੁਲਿਸ ਨੂੰ ਮਿਲੀ ਤਾਂ ਪੁਲਿਸ ਨੇ ਮ੍ਰਿਤਕ ਦੇਹਾਂ ਨੂੰ ਆਪਣੇ ਕਬਜ਼ੇ 'ਚ ਲਿਆ ਅਤੇ ਪੋਸਟਮਾਰਟਮ ਦੇ ਲਈ ਭੇਜ ਦਿੱਤਾ।
नहीं, यदि हमें पता लगता, अभी तो ये तो पता लगे कि वाकई वो शराब से मरे हैं, किस वजह से मरे हैं, अभी तो पोस्टमार्टम हो रहा है, कारणों का भी पता नहीं लगा है। और उसका अंतिम संस्कार वो कर रहे थे, बोर्ड द्वारा पोस्टमार्टम भी हम ही करवा रहे हैं ताकि हमें ये पता लग जाए कि इतनी मौतें क्यों हो रही हैं।
डिप्टी साहब।
तो देखते हैं नतीजा क्या आता है, उसका रिपोर्ट क्या आती है।
ਉਧਰ Panipat 'ਚ ਵੀ ਮੌਤਾਂ ਦਾ ਅੰਕੜਾ ਵਧਦਾ ਜਾ ਰਿਹਾ ਹੈ। ਹੁਣ ਤੱਕ ਇੱਥੇ ਸੱਤ ਲੋਕ ਮਾਰੇ ਜਾ ਚੁੱਕੇ ਹੈ। ਪੀੜਤਾਂ ਦਾ ਇਹੀ ਇਲਜ਼ਾਮ ਹੈ ਕਿ ਜ਼ਹਿਰੀਲੀ ਸ਼ਰਾਬ ਪੀਣ ਦੇ ਨਾਲ ਇਹ ਹਾਦਸਾ ਵਾਪਰਿਆ।
भाई हम तो रीजन यही मानते हैं कि भाई दारू से है जी, भाई अकेले के साथ तो होता तो एक अलग बात थी, ये तो चार पांच तो डेड हो गए हैं, मर चुके हैं, पांच तो मर चुके हैं और जिसमें से मदर दो तीन की हालत गंभीर है, उनको हॉस्पिटल में ले जा रहे हैं।
ਉਨੱਤੀ ਲੋਕਾਂ ਦੀ ਮੌਤ ਤੋਂ ਬਾਅਦ ਹੁਣ ਪੁਲਿਸ ਹਰਕਤ ਵਿੱਚ ਆਈ ਹੈ। ਇੱਕ ਮਹਿਲਾ ਸਮੇਤ ਸੱਤ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਹੈ। ਵੱਖ-ਵੱਖ ਥਾਣਿਆਂ 'ਚ ਸੱਤ ਐਫ ਆਈ ਆਰ ਦਰਜ ਵੀ ਹੋਈਆਂ ਨੇ। ਇਸ ਤੋਂ ਇਲਾਵਾ ਪੁਲਿਸ ਨੇ ਦੋ ਨਾਜਾਇਜ਼ ਫੈਕਟਰੀਆਂ ਤੇ ਛਾਪੇਮਾਰੀ ਵੀ ਕੀਤੀ ਹੈ। ਅਜਿਹੇ ਹਾਲਾਤ Punjab ਵਿੱਚ ਵੀ ਵਾਪਰੇ ਸਨ। Punjab ਵਿੱਚ ਜ਼ਹਿਰੀਲੀ ਸ਼ਰਾਬ ਪੀਣ ਦੇ ਨਾਲ ਇੱਕ ਸੌ ਵੀਹ ਤੋਂ ਵੱਧ ਲੋਕਾਂ ਦੀ ਮੌਤ ਹੋਈ ਸੀ।